ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ੱਕਰਪਾਰਾ, ਜੋ ਕਿ ਇੱਕ ਮਠਿਆਈ ਹੈ ਤੇ ਵਿਆਹ ਵਾਲੇ ਘਰਾਂ ਦੇ ਵਿੱਚ ਭਾਜੀ ਦੇ ਨਾਲ ਇਹ ਜ਼ਰੂਰ ਦਿੱਤੇ ਜਾਂਦੇ ਹਨ। ਸ਼ੱਕਰਪਾਰਾ ਕਿਸ ਨੂੰ ਕਹਿੰਦੇ ਨੇ ਤੇ ਕਿਵੇਂ ਬਣਦਾ ਹੈ, ਇਸ ਦੇ ਬਾਰੇ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜਾਣਕਾਰੀ ਦਾਂਗੀ। ਸ਼ੱਕਰਪਾਰਾ ਮੂਲ ਰੂਪ ਵਿੱਚ ਫਾਰਸੀ ਭਾਸ਼ਾ ਦਾ ਸ਼ਬਦ ਹੈ। ਸ਼ੱਕਰਪਾਰਾ ਸ਼ਬਦ ਦੀ ਉਤਪਤੀ ਦੋ ਸ਼ਬਦਾਂ ਸ਼ੱਕਰ ਤੇ ਪਾਰੇ ਨੂੰ ਮਿਲ ਕੇ ਬਣੀ ਹੈ। ਸ਼ੱਕਰਪਾਰਾ ਫਾਰਸੀ ਦਾ ਸ਼ਬਦ ਹੈ, ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਸ਼ੱਕਰ ਤੇ ਪਾਰਾ। ਸ਼ੱਕਰ ਦਾ ਅਰਥ ਕੀ ਹੋ ਗਿਆ? ਖੰਡ, ਤੇ ਪਾਰੇ ਦਾ ਅਰਥ ਟੁਕੜਾ। ਸੋ ਇਸ ਤਰ੍ਹਾਂ ਖੰਡ ਦਾ ਟੁਕੜਾ ਕੀ ਬਣ ਜਾਂਦਾ ਹੈ? ਸ਼ੱਕਰਪਾਰਾ। ਸ਼ੱਕਰਪਾਰਾ ਦੋ ਸ਼ਬਦਾਂ ਦੇ ਮੇਲ ਤੋਂ ਬਣਦਾ ਹੈ। ਇਸ ਪ੍ਰਕਾਰ ਸ਼ੱਕਰਪਾਰਾ ਦਾ ਮੂਲ ਅਰਥ ਕੀ ਹੋ ਗਿਆ? ਮਿੱਠਾ ਟੁਕੜਾ। ਸ਼ੱਕਰਪਾਰਾ ਇੱਕ ਤਰ੍ਹਾਂ ਦੀ ਮਠਿਆਈ ਹੁੰਦੀ ਹੈ। ਮਠਿਆਈ ਹੈ ਜੋ ਵਿਆਹ ਵਾਲੇ ਘਰਾਂ 'ਚ ਵਰਤੀ ਜਾਂਦੀ ਹੈ, ਮੇਲ ਨੂੰ ਭਾਜੀ ਵਿੱਚ ਪਾਈ ਜਾਂਦੀ ਹੈ। ਇਹ ਮਠਿਆਈ ਮੈਦੇ ਦੀਆਂ ਚੌਰਸ ਡਲੀਆਂ ਨੂੰ ਘਿਓ ਵਿੱਚ ਤਲ ਕੇ ਖੰਡ ਦੀ ਚਾਸ਼ਨੀ ਵਿੱਚ ਡੁਬੋਇਆ ਜਾਂਦਾ ਹੈ। ਅਜਿਹਾ ਕਰਨ ਨਾਲ ਮੈਦੇ ਦੀਆਂ ਚੌਰਸ ਡਲੀਆਂ ਉੱਪਰ ਖੰਡ ਦਾ ਲੇਪ ਹੋ ਜਾਂਦਾ ਹੈ। ਖੰਡ ਜਾਂ ਗੁੜ ਦੀ ਇਹ ਬਣਾਈ ਜਾਂਦੀ ਹੈ ਭਾਜੀ। ਪੰਜਾਬ 'ਚ ਭਾਜੀ ਬੜੀ ਮਸ਼ਹੂਰ ਹੈ ਸ਼ੱਕਰਪਾਰਾ। ਸ਼ੱਕਰਪਾਰੇ ਆਮ ਤੌਰ 'ਤੇ ਪੰਜਾਬ ਵਿੱਚ ਵਿਆਹਾਂ ਸਮੇਂ ਬਣਾਏ ਜਾਂਦੇ ਹਨ। ਸ਼ੱਕਰਪਾਰਿਆਂ ਨੂੰ ਭਾਜੀ ਵਿੱਚ ਵੰਡਿਆ ਜਾਂਦਾ ਹੈ। ਵਿਆਹਾਂ ਦੇ ਸਮੇਂ ਜਾਂ ਵਿਆਹ ਦੇ ਦਿਨਾਂ 'ਚ ਜਿਸ ਘਰ ਵਿਆਹ ਹੁੰਦਾ ਹੈ, ਉੱਥੇ ਭਾਜੀ 'ਚ ਸ਼ੱਕਰਪਾਰੇ ਜ਼ਰੂਰ ਬਣਦੇ ਨੇ ਅਤੇ ਭਾਜੀ ਵਿੱਚ ਵੰਡੇ ਵੀ ਜਾਂਦੇ ਨੇ। ਮੇਲ ਨੂੰ ਜੋ ਭਾਜੀ ਪਾਈ ਜਾਂਦੀ ਹੈ, ਉਸ ਵਿੱਚ ਸ਼ੱਕਰਪਾਰੇ ਪਾਏ ਜਾਂਦੇ ਹਨ। ਸ਼ੱਕਰਪਾਰਾ ਪੰਜਾਬ ਸਮੇਤ ਲਗਭਗ ਸਾਰੇ ਭਾਰਤ ਵਿੱਚ ਹੀ ਬਣਾਇਆ ਜਾਂਦਾ ਹੈ। ਮਹਾਰਾਸ਼ਟਰ ਦੀ ਭਾਸ਼ਾ ਮਰਾਠੀ ਵਿੱਚ ਇਸ ਨੂੰ ਸ਼ੱਕਰ ਪਾਲੀ ਕਿਹਾ ਜਾਂਦਾ ਹੈ, ਸ਼ੰਕਰ ਪਾਲੀ ਕਿਹਾ ਜਾਂਦਾ ਹੈ ਇਸ ਨੂੰ ਮਰਾਠੀ 'ਚ, ਅਤੇ ਪੰਜਾਬ ਸਮੇਤ ਸਾਰੇ ਭਾਰਤ ਵਿੱਚ ਜਿਹੜੀ ਹੈ ਇਹ ਭਾਜੀ ਬਣਾਈ ਜਾਂਦੀ ਹੈ। ਹੋਰ ਭਾਸ਼ਾਵਾਂ 'ਚ ਮਰਾਠੀ ਵਿੱਚ ਇਸ ਨੂੰ ਸ਼ੰਕਾਰ ਪਾਲੀ ਕਹਿੰਦੇ ਨੇ, ਬੰਗਾਲੀ 'ਚ ਸ਼ੱਕਰਪਾਰਾ, ਹਿੰਦੀ 'ਚ ਸ਼ੁੱਕਰਪਾਰੇ ਆਖਦੇ ਹਨ। ਇਸ ਦਾ ਸਵਾਦ ਮਿੱਠਾ, ਖੱਟਾ ਜਾਂ ਮਸਾਲੇਦਾਰ ਹੋ ਜਾਂਦਾ ਹੈ। ਮਤਲਬ ਇਹ ਜਿਹੜੇ ਨੇ ਖੱਟੇ ਵੀ ਹੋ ਸਕਦੇ ਨੇ, ਜ਼ਿਆਦਾਤਰ ਜਿਹੜੇ ਮਸਾਲੇਦਾਰ ਅਤੇ ਮਿੱਠੇ ਹੀ ਜਿਹੜੇ ਸ਼ੱਕਰਪਾਰੇ ਬਣਾਏ ਜਾਂਦੇ ਹਨ। ਹਿੰਦੀ 'ਚ ਇਸ ਨੂੰ ਕਹਿੰਦੇ ਨੇ ਸ਼ੁੱਕਰਪਾਰੇ।
ਇਸ ਵਿੱਚ ਇਸ ਵਿੱਚ ਮਤਲਬ ਸ਼ੱਕਰਪਾਰੇ ਵਿੱਚ ਕਾਰਬੋਹਾਈਡਰੇਟ ਚੰਗੀ ਮਾਤਰਾ ਵਿੱਚ ਹੁੰਦੀ ਹੈ ਅਤੇ ਇਹ ਤਾਕਤ ਦਾ ਸਰੋਤ ਹੁੰਦਾ ਹੈ। ਸ਼ੱਕਰਪਾਰੇ ਵਿੱਚ ਕਾਰਬੋਹਾਈਡਰੇਟਸ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇਸ ਤਰ੍ਹਾਂ ਇਹ ਤਾਕਤ ਦਾ ਸਰੋਤ ਹੈ। ਇਹ ਗੁੜ ਅਤੇ ਖੰਡ ਦੇ ਬਣਾਏ ਜਾਂਦੇ ਹਨ। ਬਣਾਉਣ ਲਈ ਸਮੱਗਰੀ ਕਿਹੜੀ ਵਰਤੀ ਜਾਂਦੀ ਹੈ? ਦੁੱਧ, ਖੰਡ, ਘਿਓ, ਮੈਦਾ, ਸੂਜੀ, ਲੂਣ ਅਤੇ ਜੇ ਗੁੜ ਦੇ ਬਣਾਉਣੇ ਹਨ ਤਾਂ ਗੁੜ। ਇਸ ਤਰ੍ਹਾਂ ਪੰਜਾਬ ਵਿੱਚ ਗੁੜ ਅਤੇ ਸ਼ੱ ਖੰਡ ਦੇ ਜਿਹੜੇ ਸ਼ੱਕਰਪਾਰੇ ਨੇ ਉਹ ਖਾਧੇ ਜਾਂਦੇ ਨੇ ਅਤੇ ਵਿਆਹ ਵਾਲੇ ਘਰਾਂ ਦੇ ਵਿੱਚ ਸ਼ੱਕਰਪਾਜੇ ਪਾਰੇ ਸੋਰੀ ਜਿਹੜੇ ਹੈ ਉਹ ਮੇਲ ਨੂੰ ਭਾਜੀ ਦੇ ਰੂਪ ਵਿੱਚ ਦਿੱਤੇ ਜਾਂਦੇ ਨੇ ਅਤੇ ਵੰਡੇ ਵੀ ਜਾਂਦੇ ਨੇ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਮਠਿਆਈ ਜੋ ਵਿਆਹ ਦੇ ਘਰਾਂ ਵਿੱਚ ਆਮ ਵਰਤੀ ਜਾਂਦੀ ਹੈ, ਸ਼ੱਕਰਪਾਰਾ, ਉਸ ਦੇ ਬਾਰੇ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਪੇਜ ਪੰਜਾਬੀ ਵਾਲੇ ਭੈਣ ਜੀ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ, ਜਿਸ ਤੇ ਮੈਂ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਜਿਹੜੀ ਤਿਆਰੀ ਹੈ ਤੁਹਾਨੂੰ ਬਿਲਕੁਲ ਮੁਫਤ ਕਰਵਾ ਰਹੀ ਹਾਂ। ਉਸ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।